ਇਹ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਕੀ ਵੇਖਿਆ ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਜੀ?
ਕੀ ਕੰਪਲੇਂਟ ਆਈ ਸੀ ਤੁਹਾਨੂੰ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਟੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਤੇ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਤੇ ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਹੈ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬੈ ਬੈ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ ਆਪਾਂ।
ਕਿਹੜੀ ਜਗ੍ਹਾ ਖੜੇ ਤੁਸੀਂ?
ਉਨਪਾਲ ਸਿੰਘ ਨਾਂ ਜੀ ਮੇਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਡੀਟੀਓ ਦਫ਼ਤਰ, ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ police ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜ੍ਹੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਇਹ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਜੀ?
ਕੀ ਕੰਪਲੇਂਟ ਆਈ ਸੀ ਤੁਹਾਨੂੰ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਟੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਤੇ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਹਾਂ।
ਤੇ ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਹੈ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬੈ ਬੈ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ ਆਪਾਂ।
ਕਿਹੜੀ ਜਗ੍ਹਾ ਖੜੇ ਤੁਸੀਂ?
ਉਨਪਾਲ ਸਿੰਘ ਨਾਂ ਜੀ ਮੇਰਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਡੀਟੀਓ ਦਫ਼ਤਰ, ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ police ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜ੍ਹੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਇਹ ਸੇ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਜੀ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਡੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਦੀ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀਆਂ, ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਤੇ ਕਿਸ ਤਰ੍ਹਾਂ ਦੀ ਸਰ ਕੀ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬੈ ਬੈ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਖੜੇ ਤੁਸੀਂ?
ਉਨਪਾਲ ਸਿੰਘ ਨਾਂ ਜੀ ਮੇਰਾ, ਡੀਟੀਓ ਦਫ਼ਤਰ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ police ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਇਹ ਸੇ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਜੀ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਡੀਓ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਦੀ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀਆਂ, ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਹਾਂ।
ਤੇ ਕਿਸ ਤਰ੍ਹਾਂ ਦੀ ਸਰ ਕੀ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬੈ ਬੈ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਖੜੇ ਤੁਸੀਂ?
ਉਨਪਾਲ ਸਿੰਘ ਨਾਂ ਜੀ ਮੇਰਾ, ਡੀਟੀਓ ਦਫ਼ਤਰ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ police ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਇਹ ਸੇ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਜੀ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਟੀ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਦੀ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਆ।
ਤੇ ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬਹਿ ਕੇ ਬਹਿ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ ਆਪਾਂ।
ਕਿਹੜੀ ਜਗ੍ਹਾ ਖੜੇ ਤੁਸੀਂ?
ਉਨਪਾਲ ਸਿੰਘ ਨਾਂ ਜੀ ਮੇਰਾ, ਡੀਟੀਓ ਦਫ਼ਤਰ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ police ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ 'ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜ੍ਹੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।
ਇਹ ਸੇ ਰਵੀ ਪ੍ਰਕਾਸ਼, ਥਾਣਾ ਕੰਟੋਨਮੈਂਟ।
ਤੇ ਕੀ ਕਿੱਥੇ ਪਹੁੰਚੇ ਹੋ ਤੁਸੀਂ ਤੇ ਕੀ ਹੋਇਆ ਜੀ?
ਮੌਕੇ ਤੇ ਆਏ ਆ ਜੀ, ਵੇਖਦੇ ਆ ਗੱਡੀਆਂ ਦਾ ਨੁਕਸਾਨ ਦੱਸਦੇ ਹੋਇਆ, ਬਿਲਡਿੰਗ ਕੰਧ ਡਿੱਗੀ ਆ, ਉਹ ਵੈਰੀਫਾਈ ਕਰਦੇ ਆ।
ਹੂੰ
ਹੁਣ ਇਹ ਡੀਟੀ ਆਫਿਸ ਹੈਗਾ ਰਾਮਪੁਰ ਰੋਡ ਤੇ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ ਆ।
ਕਿਹੜੀ ਕਿਹੜੀ ਜਗ੍ਹਾ ਕੰਧ ਗਈ ਹੈ ਜੀ? ਹੂੰ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਜੀ?
ਮੌਕੇ ਦੀ ਇੱਕੋ ਹੀ ਲੱਗੀ ਹੈ, ਹੁਣ ਦੱਸਦੇ ਦੋ ਤਿੰਨ ਹੈਗੀਆਂ ਨੇ, ਉਹ ਵੀ ਵੇਖਦੇ ਆ ਕਿਹੜੀ ਵੈਰੀਫਾਈ ਕਰ ਲੈਂਦੇ ਹਾਂ।
ਹੂੰ ਉਹਨਾਂ ਨੂੰ ਕੰਪਲੇਂਟ ਕੀਤੀ ਗਈ ਸੀ ਤੁਹਾਨੂੰ ਗੱਡੀ ਵੱਲੋਂ?
ਸਾਨੂੰ ਕੰਪਲੇਂਟ ਸਾਨੂੰ ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਜੀ।
ਮਾਮਲਾ ਦਰਜ ਕਰ ਲਿਆ ਜੀ?
ਨਹੀਂ, ਅਜੇ ਮੌਕੇ ਤੇ ਆਏ ਆ, ਇਨਵੈਸਟੀਗੇਟ ਕਰ ਰਹੇ ਹਾਂ।
ਤੇ ਕਿਸ ਤਰ੍ਹਾਂ ਦੀ ਸਰ ਕੀ ਹੁਣ ਕਾਰਵਾਈ ਕਾਰਵਾਈ ਕੀ ਅੱਗੇ ਕੀਤੀ ਜਾਣੀ ਅੱਗੇ?
ਕਾਰਵਾਈ ਕੀ ਕੀਤੀ ਜਾਵੇਗੀ?
ਕਾਰਵਾਈ ਜਿੱਦਾਂ ਦੀ ਜੋ ਬਣੇਗੀ ਕਾਰਵਾਈ ਕਰਾਂਗੇ ਜੀ, ਇਨਵੈਸਟੀਗੇਟ ਕਰ ਰਹੇ ਹਾਂ।
ਮਾਲਕ ਮਕਾਨ ਨਾਲ ਗੱਲ ਹੋਈ ਕੋਈ ਜਿਹੜਾ ਜਿਹਦੀ ਜਗ੍ਹਾ?
ਮਾਲਕ ਦੀ ਮਿਲਿਆ ਤਾਂ ਮਾਲਕ ਦਾ ਮੁੰਡਾ ਮਿਲਿਆ, ਉਹਨਾਂ ਨੂੰ ਬੁਲਾਇਆ ਥਾਣੇ, ਵੇਖਦੇ ਆ ਬਹਿ ਕੇ ਬਹਿ ਕੇ ਸੁਣਦੇ ਕਿ ਕੀ ਕਹਿੰਦੇ ਆ।
ਹੂੰ
ਜੋ ਵੀ ਸਾਹਮਣੇ ਆਉਣਗੇ ਬਾਅਦ ਆਪਾਂ ਕਾਰਵਾਈ ਕਰਾਂਗੇ ਆਪਾਂ।
ਕਿਹੜੀ ਜਗ੍ਹਾ ਖੜੇ ਤੁਸੀਂ?
ਉਨਪਾਲ ਸਿੰਘ ਨਾਂ ਜੀ ਮੇਰਾ, ਡੀਟੀਓ ਦਫ਼ਤਰ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹ ਕੰਧ ਡਿੱਗ ਪਈ ਹੈ ਜੀ ਤੇ ਉਹ ਗੱਡੀ ਦੇ ਉੱਪਰ ਡਿੱਗ ਕੇ ਉਹ ਗੱਡੀ ਡੈਮੇਜ ਹੋ ਗਈ ਸਾਰੀ।
ਹੂੰ ਕੀ ਕੰਧ ਡਿੱਗਣ ਦਾ ਕਾਰਨ ਕੋਈ ਪਤਾ ਲੱਗਾ ਜੀ?
ਉਹ ਮਦੇ ਅੰਦਰ ਉਹ ਉਹ ਮਲਬਾ ਹੈਗਾ, ਉਹ ਸੁੱਟ ਰਹੇ ਸੀਗੇ, ਉਹਦੇ ਕਰਕੇ ਕੰਧ ਡਿੱਗ ਪਈ ਜੀ।
ਹੂੰ ਤੇ ਕਿੰਨੀਆਂ ਗੱਡੀਆਂ ਲੱਗੀਆਂ ਸੀ?
ਇਹ ਗੱਡੀਆਂ ਨਾ ਜੀ ਡੈਮੇਜ ਜਿਹੜੀਆਂ ਹੋਈਆਂ ਜੀ, ਇਹ ਮੇਰੇ ਸਮੇਤ ਮਤਲਬ ਕਿ ਚਾਰ ਗੱਡੀਆਂ ਮਤਲਬ ਕਿ।
ਹੂੰ ਕਿੰਨਾ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਮੇਰੀ ਗੱਡੀ ਤਾਂ ਜੀ ਇਹ ਸਾਹਮਣੇ ਹੈ ਜੀ, ਟੋਟਲ ਲਾਸ ਹੀ ਹੋ ਗਈ ਕਿਸਮ ਦੀ।
ਇਹ ਲੱਗਦਾ ਨਜਾਇਜ਼ ਬਿਲਡਿੰਗ ਬਣਦੀ ਪਈ ਸੀ।
ਨਹੀਂ ਜੀ, ਇਹਦੇ ਬਾਰੇ ਨਹੀਂ ਮੈਂ ਕੁਝ ਦੱਸ ਸਕਦਾ।
ਤੇ ਤੁਸੀਂ ਉਹਨੂੰ ਕੰਪਲੇਂਟ ਕੀਤੀ police ਨੂੰ?
ਹਾਂਜੀ, ਮੈਂ ਉਹਨਾਂ ਸੌ ਨੰਬਰ 'ਤੇ ਕੰਪਲੇਂਟ ਕੀਤੀ ਸੀਗੀ ਜੀ, ਉਹ ਆਏ ਆ ਜੀ, ਬਾਕੀ ਉਹ ਗੱਡੀਆਂ ਲੈ ਕੇ ਚੱਲ ਗਏ ਆ ਜੀ।
ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੇਰੀ ਇੱਕ ਇਕੱਲਿਆਂ ਦੀ ਗੱਡੀ ਖੁੱਲ੍ਹ ਖੜ੍ਹੀ। ਮੈਂ ਤਾਂ ਕਹਿੰਦਾ ਜੀ ਇਨਸਾਫ ਮਿਲੇ ਜੀ।
ਹੂੰ ਲੱਗਦਾ ਕਿ ਸਾਰੀ ਗੱਡੀ ਡੈਮੇਜ ਹੋ ਗਈ ਹੈ।
ਡੈਮੇਜ ਹੋ ਗਈ ਹੈ।